ਕੱਲ ਅਬੋਹਰ ਵਿਖੇ ਇੱਕ ਬਹੁਤ ਦੁਖਦ ਘਟਨਾ ਵਾਪਰੀ, ਜਦੋਂ ਕਿ ਇੱਥੇ ਦੇ ਇੱਕ ਬਹੁਤ ਉੱਘੇ ਬਿਜ਼ਨਸਮੈਨ ਸੰਜੇ ਵਰਮਾ ਜੀ ਦਾ
ਜੀ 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 ਪੀਸੀ ਅਰਪਿਤ ਏਡੀਜੀਪੀ।
ਕਤਲ ਕਰ ਦਿੱਤਾ ਗਿਆ ਔਰ ਇਸ ਇਨਸੀਡੈਂਟ ਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕਰਦਿਆਂ ਹੋਇਆਂ ਔਰ ਇੱਕ ਕਾਰਵਾਈ ਸ਼ੁਰੂ ਕੀਤੀ ਔਰ ਇਸ ਕਾਰਵਾਈ ਦੇ ਦੌਰਾਨ ਸਾਡੇ ਜਿੰਨੇ ਵੀ ਪੰਜਾਬ ਪੁਲਿਸ ਦੇ ਵਿੰਗਸ ਹੈਗੇ ਆ, ਉਹ ਸਾਰਿਆਂ ਨੇ ਸਾਂਝੀ ਇੱਕ ਕਾਰਵਾਈ ਕੀਤੀ। ਸਾਰਿਆਂ ਨੇ ਰਲ ਕੇ ਔਰ ਐਜ਼ ਅ ਟੀਮ ਅਸੀਂ ਇਹ ਕਾਰਵਾਈ ਕੱਲ ਦੁਪਹਿਰ ਤੋਂ ਸ਼ੁਰੂ ਕੀਤੀ ਔਰ ਇਹਦੇ ਵਿੱਚ ਫਾਜ਼ਿਲਕਾ ਪੁਲਿਸ ਨੂੰ ਇੱਕ ਅੱਛੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਜਿਹੜੇ ਕਿਲਰਸ ਹੈ ਉਹ ਆਈਡੈਂਟੀਫਾਈ ਹੋ ਚੁੱਕੇ ਨੇ ਔਰ ਜਿਹੜੇ ਦੋ ਬੰਦੇ ਇਸ ਘਟਨਾ ਦੇ ਵਿੱਚ ਸ਼ਾਮਿਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ ਅੱਗੇ ਦੀ ਤਫਤੀਸ਼ ਜਾਰੀ ਹੈ ਔਰ ਅੱਗੇ ਜੋ ਵੀ
ਜਿਹੜੇ ਜਿਹੜੇ ਬੰਦੇ ਗ੍ਰਿਫਤਾਰ ਹੋਏ ਜੀ, ਉਹਨਾਂ ਦਾ ਕੀ ਨਾਮ ਹੈ ਜੀ? ਕਿੱਥੋਂ ਦੇ ਰਹਿਣ ਵਾਲੇ ਹੈ?
ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਇੱਕ ਤਾਂ ਹੈ these are
yes, ਇਹ ਹਾਂ, ਰਾਮ ਰਤਨ ਨਹੀਂ, ਇਹੀ ਹੈ।
ਇੱਕ ਰਾਮ ਰਤਨ son of Ramesh Kumar, resident of Patiala ਔਰ ਦੂਸਰਾ ਹੈ ਜਸਪ੍ਰੀਤ ਸਿੰਘ son of Harjeet Singh, resident of Mardanpur.
Sir, ਇਹਨਾਂ ਦਾ ਕੀ ਰੋਲ ਸੀਗਾ? ਇਹ ਮਰਡਰ ਗੋਲੀਆਂ ਚਲਾਉਣ ਸੀ ਜਾਂ ਕੋਈ ਹੋਰ ਸੀ?
ਇਹ ਅਜੇ ਅਸੀਂ ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣਗੀਆਂ, ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਇਸ ਦਾ ਹੋਰ ਖੁਲਾਸਾ, ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ, ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਹ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸ਼ੱਕ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ।
ਸਰ, ਇਹਨਾਂ ਬੰਦਿਆਂ ਦੀ ਭੂਮਿਕਾ ਕੀ ਸੀਗੀ?
ਸ਼ੱਕ ਤੇ ਦਾ ਕੀ ਸੀਗਾ ਜੀ?
ਭੂਮਿਕਾ ਕੀ ਸੀਗੀ ਸਰ ਇਹਨਾਂ ਦੀ?
ਮੈਂ ਦੱਸ ਰਿਹਾ, ਅਜੇ ਜਦੋਂ ਤੱਕ ਸਾਰੇ ਫੜੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਥੋੜਾ ਜਿਹਾ ਰਿਸਟ੍ਰੇਂਟ ਰੱਖ ਰਹੇ ਹਾਂ ਕਿ ਅਸੀਂ ਤੁਹਾਨੂੰ ਗੱਲਾਂ ਡਾਈਵਲਜ ਨਹੀਂ ਕਰ ਰਹੇ because
ਸਰ ਸਰ ਜੋ
ਇਹ ਗ੍ਰਿਫਤਾਰੀ ਹੋਈ ਕਿੱਥੋਂ ਹੈ ਜੀ?
ਇਹ ਅਜੇ ਸਾਰਾ ਮੈਂ ਤੁਹਾਨੂੰ ਸਿਰਫ ਬੰਦਿਆਂ ਦੇ ਨਾਂ ਦੱਸਤੇ ਆ, ਬਾਕੀ ਕਿਸ ਤਰ੍ਹਾਂ ਹੋਇਆ, ਕੀ ਗੱਲ ਬਣੀ, ਇਹ ਸਾਰੀ ਚੀਜ਼ਾਂ ਅਸੀਂ ਛੇਤੀ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਇਹ ਕਲੀਅਰ ਤਾਂ ਕਰ ਦਿਓ ਵੀ ਫਿਰੌਤੀ ਨੂੰ ਲੈ ਕੇ ਸੀ ਜਾਂ ਕੀ ਸੀ?
ਇਹ ਵੀ ਐਂਗਲ ਅਸੀਂ ਸਾਰੇ ਐਂਗਲਸ ਦੇਖ ਰਹੇ ਹਾਂ, ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਹਨਾਂ ਨੂੰ ਆਇਆ ਨਹੀਂ ਮਿਲਿਆ। ਮੈਂ ਜਦੋਂ ਅਬੋਹਰ ਆਇਆ, ਇਹਦੇ ਬਾਅਦ ਮੈਂ ਜਗ੍ਹਾ ਦੀ, ਜਿੱਥੇ ਸੀਨ ਆਫ ਅਕਰੈਂਸ ਸੀ, ਉਹਦਾ ਮੁਲਾਹਜ਼ਾ ਕੀਤਾ। ਉਸ ਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਇਆ। ਸਾਰੇ ਅਫਸਰਾਂ ਨਾਲ ਇੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ ਡੀਆਈਜੀ ਫਿਰੋਜ਼ਪੁਰ ਰੇਂਜ, ਐਸਐਸਪੀ ਫਾਜ਼ਿਲਕਾ ਔਰ ਮੇਰੇ ਨਾਲ ਨੇ ਡੀਆਈਜੀ ਏਜੀਟੀਐਫ ਚੌਹਾਨ ਸਾਹਿਬ, ਇਹ ਸਾਰੇ ਰਲ ਕੇ ਔਰ ਜਿਹੜੀ ਸਾਡੀ ਹੋਰ ਵੀ ਏਜੰਸੀਜ਼ ਹੈ, ਸਾਰੇ ਰਲ ਕੇ ਸਾਡਾ ਇੱਕ ਪ੍ਰਯਤਨ ਹੈ ਕਿ ਅਸੀਂ ਬਹੁਤ ਛੇਤੀ ਤੁਹਾਨੂੰ ਇਹ ਸਾਰਾ ਸਾਰੀ ਕਹਾਣੀ ਕਲੀਅਰ ਕਰਕੇ ਤੁਹਾਡੇ ਅੱਗੇ ਰੱਖਾਂਗੇ।
ਸਰ, ਕਿੰਨੇ ਲੋਕ ਇਨਵੋਲਵ, ਕਿੰਨੇ ਲੋਕ ਸੀ ਜੀ?
ਮੈਂ ਦੱਸਿਆ ਨਾ, ਇਹ it is a part of investigation, ਇਸ ਕਰਕੇ ਅਸੀਂ ਅਜੇ ਜ਼ਿਆਦਾ ਡਾਈਵਲਜ ਕਰਨਾ ਠੀਕ ਨਹੀਂ ਹੈ, ਅਸੀਂ ਛੇਤੀ ਦੱਸਾਂਗੇ।
ਸਰ, ਜਿਹੜਾ ਇੱਕ ਜਿਹੜਾ ਮੁੰਡਾ ਦਾ ਨਾਮ ਨਈ ਆਬਾਦੀ ਦਾ ਮੁੰਡਾ ਹੈ, ਸ਼ਕਤੀ ਪੁੱਤਰ ਨਾਮ ਆਇਆ ਜੀ।
ਹੰਸਰਾਜ। ਹੰਸਰਾਜ।
ਹੰਸਰਾਜ, ਇਹਦਾ ਕੀ ਰੋਲ ਹੈ ਜੀ ਇਸ ਕੇਸ ਵਿੱਚ?
ਮੈਂ ਦੱਸਿਆ ਤੁਹਾਨੂੰ, ਅਸੀਂ ਸਾਰੇ ਰੋਲ ਕਦੋਂ ਆਏ, ਕਿੱਥੇ ਕਨਸਪੀਰੇਸੀ ਹੈਚ ਹੋਈ, ਕਿਸ ਤਰ੍ਹਾਂ ਹੋਇਆ, ਇਹ ਸਾਰੀ ਅਸੀਂ ਗੱਲਾਂ ਤੁਹਾਨੂੰ ਦੱਸਾਂਗੇ।
ਬਾਈ ਨੇਮ ਪਰਚਾ ਹੈ।
ਥੋੜਾ ਜਿਹਾ।
ਸਰ, ਇਹ ਤਾਂ ਜਿਹੜਾ ਤੁਸੀਂ ਕੀਤਾ ਜੀ, ਇਹ ਪੁਲਿਸ ਦੀ ਮੋਰਲ ਡਿਊਟੀ ਹੈ ਜੋ ਤੁਸੀਂ ਇਹਨੂੰ ਟਰੇਸ ਕੀਤਾ ਜੀ। ਇਹੀ ਪੁਲਿਸ ਦਾ ਜਿਹੜਾ ਫਸਟ ਕਰਤੱਵ ਹੈ। ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਚੱਲ ਰਹੀ ਹੈ, ਲਗਾਤਾਰ ਇਨਸੀਡੈਂਟਸ ਹੋ ਰਹੀਆਂ। ਆਖਿਰਕਾਰ ਪੰਜਾਬ ਪੁਲਿਸ ਇਹਨੂੰ ਕੰਟਰੋਲ ਕਰਨ 'ਚ ਕਾਮਯਾਬ ਕਿਉਂ ਨਹੀਂ ਹੋ ਪਾ ਰਹੀ? ਇਹ ਜੋ ਮਾਹੌਲ ਪਹਿਲਾਂ ਯੂਪੀ ਬਿਹਾਰ 'ਚ ਸੀ, ਹੁਣ ਇੱਧਰ ਹੋ ਗਿਆ ਜੀ। ਸਾਡੇ ਇਸ ਇਲਾਕੇ ਬਹੁਤ ਕੂਲ ਏਰੀਆ ਸੀਗਾ, ਇੱਧਰ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ ਪੁਲਿਸ ਲਈ ਬਹੁਤ ਵੱਡਾ ਚੈਲੰਜ ਹੈ ਜੀ। ਇਹਦੇ ਬਾਰੇ ਕੀ ਕਹੋਗੇ?
ਪੰਜਾਬ ਪੁਲਿਸ ਇੱਕ ਬਹੁਤ ਸਕਸ਼ਮ ਪੁਲਿਸ ਫੋਰਸ ਹੈ ਜਿਸ ਨੇ ਅੱਤਵਾਦ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਭਾਵੇਂ ਸਾਡੇ ਡਰੱਗਸ ਦੇ ਖਿਲਾਫ ਲੜਾਈ ਹੋਵੇ, ਭਾਵੇਂ ਗੈਂਗਸਟਰਸ ਦੇ ਖਿਲਾਫ ਲੜਾਈ ਹੋਵੇ, ਇਹ ਲਗਾਤਾਰ ਜਾਰੀ ਹੈ। ਜਿੰਨੇ ਇਨਸੀਡੈਂਟਸ ਦਾ ਤੁਸੀਂ ਹਵਾਲਾ ਦੇ ਰਹੇ ਹੋ, ਅੱਜ ਤੱਕ ਇਤਿਹਾਸ ਗਵਾਹ ਹੈ, ਕਦੇ ਇਦਾਂ ਨਹੀਂ ਹੋਇਆ ਕਿ 90% ਤੋਂ ਉੱਤੇ ਸਾਡੇ ਇਨਸੀਡੈਂਟਸ ਇਮੀਡੀਏਟਲੀ ਅਸੀਂ ਟਰੇਸ ਕਰਦੇ ਹਾਂ। 90 ਦੇ ਕਰੀਬ ਸਾਡੇ ਗੈਂਗਸਟਰਸ ਫੜੇ ਜਾ ਚੁੱਕੇ ਆ ਔਰ ਇੰਨਿਆਂ ਦੇ ਨਾਲ ਹੀ ਅਸੀਂ ਇਹਨਾਂ ਨੂੰ 90 ਦੇ ਕਰੀਬ ਗੈਂਗਸਟਰਸ ਨੂੰ ਪਿਛਲੇ 6 ਮਹੀਨਿਆਂ 'ਚ ਅਸੀਂ ਕੀਤਾ ਹੈ। 7 ਬੰਦੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਹੈ ਗੈਂਗਸਟਰਸ। ਸੋ ਇਹ ਲਗਾਤਾਰ ਪੰਜਾਬ ਪੁਲਿਸ ਦੀ ਇਹ ਮੁਹਿੰਮ ਜਾਰੀ ਹੈ ਔਰ ਜਿਹੜਾ ਇਹ ਬਾਹਰ ਬੈਠੇ ਲੋਕ ਪੰਜਾਬ ਦੇ ਵਿੱਚ ਖਰਾਬੀਆਂ ਪੈਦਾ ਕਰ ਰਹੇ ਨੇ, ਉਹਨਾਂ ਦੇ ਫੁੱਟ ਸੋਲਜਰਸ, ਉਹਨਾਂ ਦੇ ਜਿਹੜੇ ਕੰਟੈਕਟਸ ਨੇ, ਸਾਡੀ ਲਗਾਤਾਰ ਇਹਨਾਂ ਤੇ ਨਿਗਾਹ ਹੈ ਔਰ ਪੰਜਾਬ ਦਾ ਮਾਹੌਲ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਕੀਤਾ ਜਾਵੇਗਾ।
ਸਰ, ਵਪਾਰੀ ਕਿਵੇਂ ਸੁਰੱਖਿਅਤ ਸਮਝਣ ਆਪਦੇ ਆਪ ਨੂੰ?
ਸਰ, ਇੱਕ ਹੀ ਗੱਲ ਤਾਂ
ਵਪਾਰੀ ਬਹੁਤ ਡਰੇ ਹੋਏ ਨੇ ਅਬੋਹਰ ਦੇ ਖਾਸ ਤੌਰ ਤੇ ਜੀ।
ਨਹੀਂ, ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਵੱਡੇ ਤੋਂ ਵੱਡਾ ਚੈਲੰਜ ਫੇਸ ਕਰਨ ਦੇ ਵਿੱਚ ਸਕਸ਼ਮ ਹੈ ਔਰ ਸਿਰਫ ਇਹੀ ਕੇਸ ਨਹੀਂ, ਅਸੀਂ ਜਿੰਨੇ ਸਾਡੇ ਪੁਰਾਣੇ ਕੇਸਸ ਹੈ ਲਗਭਗ ਅਸੀਂ ਸਾਰੇ ਟਰੇਸ ਕਰ ਚੁੱਕੇ ਹਾਂ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। Preventive measures are being taken.
ਜਿਨ੍ਹਾਂ ਦਾ ਬ੍ਰਦਰ ਮਰਿਆ ਜੀ, ਉਹਨਾਂ ਦਾ ਬਲੇਮ ਹੈ ਕਿ ਸਿਸਟਮ ਜਿਹੜਾ ਹੈ ਜੇਲ੍ਹ ਦੇ ਵਿੱਚ ਬੈਠ ਕੇ ਇਹਨਾਂ ਨੂੰ ਪਨਾਹ ਦਿੰਦਾ ਹੈ, ਇਸੀ ਵਜ੍ਹਾ ਨਾਲ ਇਹ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਜੀ। ਇਹ ਚੈਲੰਜ ਉਹਨਾਂ ਨੇ ਵਾਰ-ਵਾਰ ਲਗਾਤਾਰ ਰਿਪੀਟ ਇਹੀ ਗੱਲ ਕਰ ਰਹੇ ਹੈ ਕਿ ਜੇ ਸਿਸਟਮ ਹੀ ਠੀਕ ਹੋਵੇ ਕਿ ਇਹ ਇਹਨਾਂ ਨੂੰ ਪਨਾਹ ਨਾ ਮਿਲੇ ਤਾਂ ਸਾਡੇ ਨਾਲ ਇਹ ਚੀਜ਼ਾਂ ਹੀ ਨਾ ਹੋਣ।
ਦੇਖੋ, ਜਿਹੜਾ ਜੇਲ੍ਹ ਹੈ ਉਹ ਇੱਕ ਵੱਖਰਾ ਡਿਪਾਰਟਮੈਂਟ ਹੈ, but we are seized of the matter ਔਰ ਬਹੁਤ ਸਾਰੇ ਇਹੋ ਜਿਹੇ ਕਦਮ ਚੱਕੇ ਜਾ ਰਹੇ ਨੇ ਜਿਸ ਦੇ ਵਿੱਚੋਂ ਜੇਲ੍ਹ ਦੇ ਬੈਠੇ ਲੋਕਾਂ ਦਾ ਸੰਪਰਕ ਬਾਹਰ ਵਾਲੇ ਲੋਕਾਂ ਨਾਲ ਨਾ ਹੋ ਸਕੇ ਔਰ ਇਹਦੇ ਵਿੱਚ ਕਈ ਜਗ੍ਹਾ ਸਾਨੂੰ ਸਫਲਤਾ ਮਿਲੀ ਹੈ, ਕਈ ਜਗ੍ਹਾ ਕੰਮ ਚੱਲ ਰਿਹਾ ਹੈ।
ਸਰ, ਜੇ ਇਸ ਕੇਸ ਦੀ ਗੱਲ ਕਰ ਲਈਏ ਤਾਂ ਕਿਸ ਗਰੋਹ ਦੇ ਨਾਲ ਜਿਹੜਾ ਇਹ ਗੈਂਗ ਦੇ ਨਾਲ ਜੁੜਿਆ ਜੀ?
ਸਵਾਲ ਖੜੇ ਕਰ ਰਹੀ ਹੈ ਕਿ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਕਿ ਜਿਹੜਾ ਪੰਜਾਬ ਦੇ ਵਿੱਚ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ।
ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਹੈਗੀ, ਆਖਿਰ ਉਹਨਾਂ ਦੇ ਸਵਾਲ ਕਿਉਂ ਖੜੇ ਕਰਦੀ ਹੈ?
ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਦੱਸ ਰਿਹਾ ਕਿ ਲਾਅ ਐਂਡ ਆਰਡਰ ਦੀ ਜਿੰਨੀ ਵੀ ਕ੍ਰਾਈਮ ਹੋਇਆ, ਇਹ ਸਾਡੀ ਬਾਰਡਰ ਸਟੇਟ ਹੈ, ਸਾਡੀ ਆਪਣੀ ਪ੍ਰੋਬਲਮਸ ਹੈ, ਭਾਵੇਂ ਡਰੱਗਸ ਹੋਣ, ਭਾਵੇਂ ਨਾਰਕੋ ਟੈਰਰਿਜ਼ਮ ਦਾ ਐਂਗਲ ਹੋਵੇ, ਭਾਵੇਂ ਇੱਥੇ ਗੈਂਗਸਟਰਿਜ਼ਮ ਹੋਵੇ। ਇਹ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦਾ, ਲੇਕਿਨ ਇਹਨੂੰ ਕੰਟਰੋਲ ਕਰਨ ਦੀ ਮੈਂ ਸਿਰਫ ਇਹ ਗੱਲ ਤੁਹਾਨੂੰ ਦੱਸ ਰਿਹਾ, ਜਿੰਨੇ ਵੀ ਭਾਵੇਂ ਬਾਰਡਰ ਰੇਂਜ ਦੇ ਵਿੱਚ, ਬਾਰਡਰ ਏਰੀਆਜ਼ ਦੇ ਵਿੱਚ ਹੈਂਡ ਗ੍ਰੇਨੇਡਸ ਅਟੈਕ ਹੋਏ, ਜਿੰਨੇ ਮਰਡਰਸ ਹੋਏ, all have been traced and ਜ਼ਿਆਦਾਤਰ ਕੇਸਿਸ ਦੇ ਵਿੱਚ ਸਾਡੇ ਮੁਲਜ਼ਮ ਅਰੈਸਟ ਹੋ ਚੁੱਕੇ ਨੇ ਔਰ ਪ੍ਰੀਵੈਂਟਿਵ ਐਕਸ਼ਨ ਜੋ ਅਸੀਂ ਲੈ ਰਹੇ ਹਾਂ, ਉਹ ਸ਼ਾਇਦ ਉਹ ਲੋਕਾਂ ਦੇ ਓਹਲੇ ਹੋ ਜਾਂਦਾ ਹੈ। ਜਿਹੜਾ ਕੋਈ ਕ੍ਰਾਈਮ ਹੁੰਦਾ ਹੈ, ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ ਹੈ।
ਸਰ, ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ
ਸਰ, ਇਹ ਗਰੋਹ ਦਾ ਪਤਾ ਲੱਗਿਆ ਜੀ, ਕਿਸ ਕਿਸ ਗਰੋਹ ਦੇ ਨਾਲ ਜਿਹੜਾ ਇਹ ਕਨੈਕਸ਼ਨ ਹੈ ਜੀ?
ਇਹਦੇ ਇਨਵੈਸਟੀਗੇਸ਼ਨ ਦੇ ਬਾਰੇ ਸਾਰੇ ਖੁਲਾਸੇ ਅਸੀਂ ਥੋੜੀ ਦੇਰ ਬਾਅਦ ਤੁਹਾਨੂੰ, ਜਦੋਂ ਇਹ ਕਲੀਅਰ ਹੋ ਜਾਂਦਾ, ਸਾਰੀ ਕਹਾਣੀ ਤੁਹਾਡੇ ਸਾਹਮਣੇ ਰਹੇਗੀ।
ਸਰ, ਕੁਝ ਇਸ ਤਰ੍ਹਾਂ ਨਹੀਂ ਹੋ ਰਿਹਾ ਕਿ ਜਿਵੇਂ ਇੱਕ ਇਕੱਲੀ ਡਰੱਗ ਮੁਹਿੰਮ ਨੂੰ ਹੀ ਲੈ ਕੇ ਪੁਲਿਸ ਕੰਮ ਕਰ ਰਹੀ ਹੈ? ਪੁਲਿਸ ਦੇ ਬੜੀ ਵਾਰੀ ਪੁਲਿਸ ਦੇ ਜਿਹੜੇ ਨੀਚੇ ਲੈਵਲ ਤੇ ਵੀ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਡੇ ਕੋਲ ਇੱਕੋ ਹੀ ਕੰਮ ਹੈ, ਬੰਦਾ ਨਸ਼ਾ ਕਰ ਰਿਹਾ, ਉਹਨੂੰ ਛੁਡਾਓ, ਉਹਨੂੰ ਭਜਾਓ, ਉਹਨੂੰ ਕਰਾਓ। ਇੱਕ ਨਫਰੀ ਕਮੀ ਹੈ ਪੰਜਾਬ ਪੁਲਿਸ ਕੋਲ, ਦੂਜਾ ਗੈਂਗਸਟਰ ਕਿਤੇ ਇਹਨਾਂ ਚੀਜ਼ਾਂ ਦਾ ਬੈਨੀਫਿਟ ਤਾਂ ਨਹੀਂ ਲੈ ਰਹੇ ਕਿ ਪੁਲਿਸ ਦਾ ਧਿਆਨ ਹੀ ਡਾਇਵਰਟ ਹੈ ਜੀ, ਸਿਰਫ ਇੱਕੋ ਚੀਜ਼ ਤੇ ਹੈ ਕਿ ਨਸ਼ਾ ਛੁਡਾਓ, ਤੇ ਉਹ ਸਵਾਸਥਯ ਕੇਂਦਰਾਂ 'ਚ ਪੁਲਿਸ ਭਰਤੀ ਕਰਾ ਰਹੀ ਹੈ, ਜਦਕਿ ਇਹ ਪੁਲਿਸ ਦਾ ਕੰਮ ਹੀ ਨਹੀਂ ਹੈ।
ਦੇਖੋ, ਮੈਂ ਸਿਰਫ ਇੰਨੀ ਦੱਸਾਂਗਾ ਕਿ ਇਹ ਜਿਹੜਾ ਡਰੱਗਸ ਹੈ ਔਰ ਕ੍ਰਾਈਮ ਹੈ, ਇਹਦਾ ਇੱਕ ਬਹੁਤ ਨੇੜਲਾ ਰਿਸ਼ਤਾ ਹੈ ਔਰ ਇਹ ਕਹਿਣਾ ਗਲਤ ਹੈ ਕਿ ਪੰਜਾਬ ਪੁਲਿਸ ਸਿਰਫ ਡਰੱਗਸ ਦੇ ਮਗਰ ਲੱਗੀ ਹੈ। ਡਰੱਗਸ ਸਾਡੀ ਇੱਕ ਡਰਾਈਵ ਚੱਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਦੀ ਔਰ ਉਸ ਦੇ ਨਾਲ ਨਾਲ ਸਾਡੇ ਗੈਂਗਸਟਰ, ਸਾਡੇ ਸਟਰੀਟ ਕ੍ਰਾਈਮ, ਸਾਡੇ ਇਨਵੈਸਟੀਗੇਸ਼ਨ, ਸਾਰਿਆਂ ਦੇ ਉੱਤੇ ਸਾਡੀ ਬਰਾਬਰ ਦੀ ਪਹਿਲ ਹੈ।
ਸਰ, ਨੈਕਸਟ ਪੀਸੀ ਕਦੋਂ ਹੋਏਗੀ ਜੀ? ਕਦੋਂ ਤੱਕ ਖੁਲਾਸੇ ਹੋਣ ਦੀ ਉਮੀਦ ਹੈ?
ਸਰ, ਕੋਈ ਬਰਾਮਦਗੀ ਵੀ ਹੋਈ ਹੈ ਇਹਦੇ ਨਾਲ ਜੀ? ਇਹਦੇ ਨਾਲ ਕੋਈ ਬਰਾਮਦਗੀ ਵੀ ਹੋਈ ਹੈ? ਕੋਈ ਵਹੀਕਲ ਬਰਾਮਦ ਕੀਤੇ ਗਏ ਨੇ, ਕਿਸ ਤਰ੍ਹਾਂ ਦੇ?
ਥੋੜਾ ਸਬਰ ਕਰੋ, ਅਸੀਂ ਸਾਰੀ ਡਿਟੇਲਸ ਤੁਹਾਡੇ ਨਾਲ
ਸਰ, ਇਹਨਾਂ ਦੀ
ਸਰ, ਮੇਰਾ ਆਖਰੀ ਸਵਾਲ ਹੈ ਜੀ, ਤੁਹਾਡੇ ਕੋਲ ਨਫਰੀ ਦੀ ਬਹੁਤ ਕਮੀ ਹੈ ਥਾਣੇ।
ਕਦੋਂ ਹੋਏਗੀ ਜੀ?
ਨੈਕਸਟ ਪੀਸੀ ਕਦੋਂ ਹੋਏਗੀ ਇਸ ਮਾਮਲੇ ਨੂੰ ਲੈ ਕੇ?
ਇਸ ਮਾਮਲੇ ਲੈ ਕੇ
ਹੁਣ ਜਦੋਂ ਵੀ ਸਾਡੇ ਕੋਲ ਕੋਈ ਖੁਲਾਸਾ ਆਏਗਾ ਤੇ ਤੁਹਾਡੇ ਨਾਲ ਅਸੀਂ ਸਾਂਝਾ